ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਅਹ ਲਓ ਜੀ, ਅੱਜ ਸਾਡੇ ਘਰਾਂ ਭਾਈ ਸਪੈਸ਼ਲ ਕਿਸੇ ਮਹਿਮਾਨ ਨੇ ਆਉਣਾ। ਸਪੈਸ਼ਲ ਮਹਿਮਾਨ ਕੌਣ ਆ ਤੁਹਾਨੂੰ ਪਤਾ ਹੀ ਆ। ਅਸੀਂ ਹੁਣ ਪਿੱਛੇ ਜੇ ਵਿਆਹ ਅਹ ਭੁਗਤਾ ਕੇ ਹਟੇ ਆ ਭਾਈ, ਵਿਆਹ ਗਏ ਹੋਏ ਤੇ ਮਾਲਾ ਅਹ ਡਿੰਪਲ ਬੂਆ ਜੀ ਦਾ ਵਿਆਹ। ਸਾਡੇ ਬੂਆ ਜੀ ਲੱਗਦੇ ਆ ਵੈਸੇ, ਕਿਉਂਕਿ ਹੁਣ ਡੈਡੀ ਦੇ ਕਈਆਂ ਦਾ ਸਵਾਲ ਹੁੰਦਾ ਵੀ ਤੁਹਾਡੇ ਭਾਈ ਬੂਆ ਜੀ ਕਿਵੇਂ ਲੱਗੇ। ਡੈਡੀ ਦੇ ਮਾਮਾ ਜੀ ਦੀ ਕੁੜੀ ਹੈ, ਉਹਨਾਂ ਦੀ ਭੈਣ ਲੱਗੀ ਹਨਾ, ਤੇ ਸਾਡੀ ਤਾਂ ਫਿਰ ਭਾਈ ਬੂਆ ਹੀ ਲੱਗੀ। ਤੇ ਉਹਨਾਂ ਨੇ ਚਲੋ ਹੈ ਜਾਣੀ ਚਲੋ ਮੇਰੇ ਤੇ ਛੋਟੀ ਹੋਊਗੀ ਹਨਾ, ਚਲੋ ਪਰ ਰਿਸਪੈਕਟ ਜਿਹੜੀ ਉਹ ਰਿਸਪੈਕਟ ਹੀ ਹੁੰਦੀ ਹੈ। ਤੇ ਵੈਸੇ ਉਹ ਉਹ ਮੈਨੂੰ ਭਾਜੀ ਕਹਿ ਦਿੰਦੀ ਆ,
ਹੋਰ ਉਹ ਕਹਿੰਦੇ ਹੋਣੇ ਸਾਨੂੰ ਇਹ ਨਾ ਕਹੋ।
ਉਹ ਥੋੜਾ ਜਿਹਾ ਨਾ ਬੋਲਣ 'ਚ ਆਊਟ ਜਿਹਾ ਲੱਗਦਾ, ਫਿਰ ਤਾਂ ਕਰਕੇ ਉਹ ਭਾਜੀ ਕਹਿ ਦਿੰਦੀ ਆ। ਤੇ ਚਲੋ ਕੋਈ ਗੱਲ ਨਹੀਂ, ਇੱਕ ਨਾਮ ਹੀ ਨਹੀਂ ਬੰਦੇ ਦਾ ਲੈਣਾ ਹੁੰਦਾ ਨਾ, ਰਿਸਪੈਕਟ ਹੁੰਦੀ ਆ। ਆ ਬਾਕੀ ਜੀ ਉਹਨਾਂ ਨੇ ਆਉਣਾ, ਪ੍ਰਾਹੁਣਾ ਸਾਹਿਬ ਨੇ ਆਉਣਾ, ਉਹਨਾਂ ਦੇ ਨੇ ਮਾਲਾ ਆਈ ਹੋਈ ਹੈ ਡਿੰਪਲ, ਚਾਰ ਪੰਜ ਤਿੰਨ ਚਾਰ ਦਿਨ ਹੋ ਗਏ ਮੈਨੂੰ ਲੱਗਦਾ ਸ਼ਾਇਦ ਸ਼ਾਇਦ ਜੀ ਮੈਂ ਗਲਤ ਨਾ ਹੋਵਾਂ, ਦੋ ਤਿੰਨ ਦਿਨ ਤਾਂ ਹੋਏ ਗਏ। ਤੇ ਅੱਜ ਪ੍ਰਾਹੁਣਾ ਸਾਹਿਬ ਨੇ ਲੈਣ ਆਉਣਾ, ਆ ਗਏ ਹੋਣੇ ਵੈਸੇ ਉਹ ਤਾਂ ਉੱਥੇ ਪਹੁੰਚ ਗਏ ਹੋਣੇ। ਇੱਧਰ ਸਾਡੀਆਂ ਭਾਈ ਤਿਆਰੀਆਂ ਚੱਲ ਰਹੀਆਂ। ਫਿਰ ਅਸੀਂ ਵੀ ਸੋਚਿਆ, ਅਸੀਂ ਕਿਹਾ ਵੀ ਚਲੋ ਹੁਣ ਅਸੀਂ ਵੀ ਚਾਹ ਤੇ ਬੁਲਾ ਲਈਏ ਭਾਈ ਅਗਲੇ ਨੂੰ, ਮੁੜ ਕੇ ਫਿਰ ਘੋਲੇ ਹੋ ਜਾਂਦੀ ਆ। ਹੁਣ ਬੰਦਾ ਚਲੋ ਆਇਆ ਹੋਇਆ ਨੇੜੇ ਹੈ ਨਾ, ਮੁੜ ਕੇ ਫਿਰ ਘੌਲ ਜੀ ਹੋ ਜਾਂਦੀ, ਫਿਰ ਬੁਲਾ ਨਹੀਂ ਹੁੰਦਾ। ਉਹ ਇਹਦੇ ਚੰਗਾ ਵੀ ਹੁਣ ਨਾਲ ਲੱਗਦੀ, ਚਲੋ ਆਪਾਂ ਵੀ ਬੁਲਾ ਕੇ ਆਪਣਾ ਚਾਹ ਪਾਣੀ ਜੋ ਵੀ ਕਰਨਾ ਉਹ ਕਰ ਦਈਏ ਹੈ ਨਾ। ਤੇ ਉਹਨਾਂ ਨੇ ਅੱਜ ਹੁਣ ਅਸੀਂ ਕਿਹਾ ਮਾਲਾਂ ਤੋਂ ਬਾਅਦ ਉਹਨਾਂ ਨੇ ਸਿੱਧਾ ਸਾਡੇ ਕੋਲ ਆਉਣਾ, ਪਹਿਲਾਂ ਪ੍ਰਸ਼ਾਦਾ ਪਾਣੀ ਉੱਥੇ ਛਕਣਾ ਤੇ ਬਾਅਦ ਮਾ ਫਿਰ ਆਪਣੇ ਚਾਹ ਤੇ ਆਉਣਾ ਹੈ।
ਨੂਨੂ ਨੂਰੂ
ਹੁਣ ਤਿਆਰੀਆਂ ਚੱਲ ਰਹੀਆਂ ਜੀ ਚਾਹ ਦੀਆਂ, ਪਕੌੜੇ ਸ਼ਕੌੜੇ ਅੱਜ ਪਤਾ ਨਹੀਂ ਕਿਆ ਕਿਆ ਬਣਾਉਣਾ ਇਹਨਾਂ ਨੇ ਹੈਂ। ਤਿੰਨੇ ਭਾਈ ਜੁਟੀਆਂ ਹੋਈਆਂ, ਮਾਤਾ ਜੀ ਵੀ, ਭਾਬੀ ਜੀ ਵੀ ਤੇ ਇੱਧਰ ਜੈਸਮੀਨ ਵੀ। ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਆਜੋ ਘੁਮਾਉਂਦੇ ਆ ਬੈਕ ਕੈਮਰਾ, ਫਿਰ ਕਰਦੇ ਆ ਗੱਲਾਂ ਬਾਤਾਂ ਵੀ ਕਿਆ ਕਿਆ ਬਣਨਾ ਅੱਜ, ਕਾਹਦੇ ਕਾਹਦੇ ਪਕੌੜੇ, ਕਿਆ ਕਿਆ ਪਕਵਾਨ ਬਣਨੇ ਆ, ਇਹ ਹੁਣ ਪਤਾ ਲੱਗੂਗਾ ਜੀ ਆਪਾਂ ਨੂੰ। ਆਜੋ ਫਿਰ ਮਿਲਦੇ ਆ ਉੱਧਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੀਰ ਹੈ ਰੈੱਡ ਰੈੱਡ ਲਾਲ ਲਾਲ ਚੁਕੰਦਰ।
ਚੁਕੰਦਰ
ਇਹਦਾ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ ਕਿਆ ਬਣਨਾ।
ਤਾਜੀ ਤਾਜੀ ਚੁਕੰਦਰ ਲਿਆਏ ਅਸੀਂ ਪੱਟ ਕੇ।
ਇਹਦਾ ਮੈਨੂੰ ਇਹ ਪਤਾ ਕੀ ਬਣਨਾ, ਕਿਸੇ ਨੂੰ ਨਹੀਂ ਪਤਾ।
ਹੂੰ ਉਹੀ ਤਾਂ ਅਸੀਂ ਸੋਚੀ ਜਾਂਦੇ ਵੀ ਕਿਆ ਬਣਾਉਣਾ ਭਾਈ।
ਦੇਖਿਓ ਤੁਸੀਂ ਇਹਦੇ, ਮੈਂ ਇੱਕ ਗੱਲ ਕਹਿ ਦਵਾਂ ਤੁਹਾਨੂੰ, ਪਕੌੜੇ ਤਾਂ ਸੱਚੀ ਨਹੀਂ ਬਣਨੇ।
ਹੂੰ ਹੂੰ
ਕਿਆ ਕਹਾਂ ਗੁੰਦਰ
ਨਹੀਂ, ਮੈਂ ਤੁਹਾਨੂੰ ਗੱਲ ਦੱਸਦੀ ਹਾਂ, ਦੇਖਿਓ ਫਿਰ।
ਹੂੰ ਦੇਖਦੇ ਹਾਂ ਹੁਣ ਭਾਈ ਕਿਆ ਖਿਲਾਉਂਦੀ ਆ ਜੈਸਮੀਨ ਅੱਜ ਬਣਾ ਕੇ।
ਇਹ ਪਿਛਲੀ ਵਾਰ ਤਾਂ ਤਾਂ ਪਕੌੜੇ ਖਿਲਾਏ ਤੇ।
ਇਸ ਵਾਰੀ ਕੁਝ ਹੋਰ ਬਣਾਉਂਗੀ ਜੀ।
ਇੱਧਰ ਮਿਲੋ ਜੀ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਿਛਲੀ ਵਾਰ ਤਾਂ ਨਾ ਪਕੌੜੇ ਖਾਏ ਤੇ ਹੁਣ ਪਤਾ ਨਹੀਂ ਕਿਆ ਬਣਾਉਂਗੀ, ਦੇਖਦੇ ਹੁਣ ਭਾਈ।
ਇਸ ਵਾਰੀ ਕੁਛ ਅਲੱਗ ਬਣਾਉਂਦੇ ਆ, ਨਾਲੇ ਭੱਠੀ ਬਾਹਰ ਪਈ ਆ, ਬਾਹਰੇ ਬਣਾ ਲੂੰਗੀ।
ਹੂੰ।
ਬਾਹਰ ਬਣਾ ਲੂੰਗੇ, ਇੱਥੇ ਛਾਵਾਂ ਚ, ਨਾਲੇ ਧੁੱਪਾਂ ਨਾਲੇ ਛਾਵਾਂ ਏ।
ਪੰਜ ਮਿੰਟ ਲੱਗਣੇ ਸਾਰੇ ਭੱਠੀ 'ਚ ਤਾਂ ਆਉਣ ਦੀ ਉਹ ਦੇਰ ਆ।
ਹੂੰ
ਹੋਰ ਭੱਠੀ ਤੇ ਟਾਈਮ ਲੱਗਣਾ।
ਭੱਠੀ ਦੇਖ ਲਓ, ਭੱਠੀ ਦੇ ਪੈਸੇ ਹੀ ਦੇ ਦੇਣੇ ਆਪਾਂ ਨੇ, ਮੈਂ ਕਹਿੰਦਾ ਸੰਤੂ
ਗੱਲ ਕਰ ਲੈ,
ਭੱਠੀ ਸਹਿ ਨਹੀਂ ਆਉਂਦੀ। ਜਦ ਵੀ ਭੱਠੀ ਦੀ ਗੱਲ ਕਰੋ ਦੇਣੇ ਦੀ ਜਦੇ ਕੋਈ ਨਾ ਕੋਈ ਪ੍ਰੋਗਰਾਮ ਆ ਜਾਂਦਾ।
ਭੱਠੀ। ਹਾਂ ਸਹੀ ਗੱਲ।
ਗੱਲ ਕਰ ਲਓ ਕਿਹਨਾਂ ਦੇ ਤੇ ਆਈ ਆ ਵੀ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ ਭਾਈ, ਸਾਡੇ ਕੋਲ ਟਾਈਮ ਨਹੀਂ, ਤੁਸੀਂ ਉਹ ਲਿਆਓ।
ਹਾਂ
ਜਸਵੰਤ ਭਾਜੀ ਕੀ,
ਹਾਂ,
ਸੰਤੂ ਬਾਈ ਬਾਈ ਦੀ ਆ,
ਜਿਨ੍ਹਾਂ ਤੇ ਆਪਾਂ ਲਿਆਂਦੇ ਆ ਆ ਤੋੜ ਕੇ
ਨਰਿੰਦਰ ਦੀਦੀ ਹੁਣਾਂ ਕੀ।
ਜਿਨ੍ਹਾਂ ਤੇ ਆਪਾਂ ਨੇ ਸਬਜ਼ੀ ਲਿਆਂਦੀ ਤੋੜ ਕੇ, ਭੱਠੀ ਵੀ ਉਹਨਾਂ ਦੀ, ਸਬਜ਼ੀ ਵੀ ਉਹਨਾਂ ਦੀ।
ਕਲਿੰਜਰ ਲਿਆਂਦੇ, ਹੁਣ ਕਿਆ ਲਿਆਂਦੇ ਆ? ਕਲੰਜਰ,
ਕਲੰਜਰ
ਸਿਕੰਦਰ,
ਚਕੰਦਰ।
ਸਿਕੰਦਰ, ਮੈਂ ਕਿਹਾ ਕਲੰਜਰ।
ਮੈਂ ਦੁੱਧ
ਸਕੰਜਰ, ਸਕੰਜਰ,
ਮੈਂ ਦੁੱਧ ਫਲੇ ਫੇਰਨੇ ਵਾਲਾ ਪ- ਪਲੰਜਰ ਯਾਦ ਆਈ ਜਾਂਦਾ ਵੀ ਉਹਨਾਂ ਨੂੰ ਕਹਿੰਦੇ ਆ।
ਆ ਮੰਮੀ ਨੇ ਕੁਝ ਹੋਰ ਵੀ ਕਿਹਾ ਤਾਂ ਅੱਜ, ਪਤਾ ਨਹੀਂ ਕਿਹਾ
ਚਕੰਦਰ ਆ, ਚਕੰਦਰ,
ਕਿਆ ਕਿਆ ਕਹਿੰਦੀ ਮੰਮੀ, ਕਿਆ?
ਵੀ।
ਕਲੰਜਰ ਗਿਆ ਤਾਂ ਮੈਂ।
ਮੰਮੀ ਕਹਿੰਦੇ ਚੁਕੰਦਰ ਨੂੰ ਕਲੰਜਰ।
ਚਕੰਦਰ।
ਕੰਜਰੇ ਨਾ ਕਹਿ ਦੀ ਮੰਮੀ।
ਉਹੀ ਕਹਿ ਹੋ ਗਿਆ ਮੇਰੇ ਤੇ। ਮੈਂ ਕਿਹਾ ਪਤਾ ਨਹੀਂ ਕਿਆ ਕਿਆ ਲੈਂਦੇ ਨੋ ਚੁਕੰਦਰ।
ਹਾਂ ਨੂਰੇ ਓਏ ਉਹ ਗੱਦੂ,
ਹਾਂਜੀ, ਕੀ ਬੇਟਾ?
ਹੈਂ,
ਕੱਪੜੇ ਲਬੇੜ ਲੈ, ਕੱਪੜੇ ਲਬੇੜ ਲੈ ਦਾਦੀ ਨੇ, ਦਾਦੀ
ਇੱਕ ਤਾਂ ਇਹਦੀ ਫਾਰਸੀ ਨਹੀਂ ਸਮਝ ਲੱਗਦੀ।
ਕਿੱਥੇ ਬੈਠੇ, ਕਿੱਥੇ ਬੈਠੇ ਕੱਪੜੇ?
ਕੱਪੜੇ ਲਬੇੜ ਲੈ ਤਾਂ ਪਤਾ ਨਹੀਂ।
ਝੂਠੂ,
ਕਿ
ਝੂਠ ਬੋਲਦਾ ਤੂੰ, ਤੂੰ ਝੂਠ ਬੋਲਦਾ।
ਕਿਹਦੇ ਮਾਰੂੰਗਾ ਤੂੰ?
ਐਨਕ
ਐਨਕਾਂ ਲੈਣੀਆਂ।
ਹੁਣ ਐਨਕ ਲੈ
ਐਨਕ ਨਹੀਂ ਲੈਣੀ
ਨਹੀਂ ਪੁੱਤ, ਦਾਦੀ ਨੇ ਲਾਈਆਂ ਵੀਆਂ ਹੁਣ,
ਪੁੱਤ, ਮੇਰੀ ਐਨਕ ਅੰਦਰ।
ਆਏ ਕਰੀ ਹਰਗੁਣ ਦੇਖ ਕੇ ਸੌਂ ਗਈ ਤੇ ਸੁੱਤੀ ਪਈ ਆ।
ਠੀਕ ਆ, ਆਪਣੀ ਬੜਾ ਬਹੁਤਾ ਠੀਕ ਹੈ
ਨਹੀਂ ਪੁੱਤ, ਐਨਕ ਨਹੀਂ, ਐਨਕ ਵਿੱਚ ਆਏ ਛੁੰਡੀ ਬੜੀ ਵੀ ਐਨਕ ਵਿੱਚ।
ਨਹੀਂ
ਪੁੱਤ ਮੇ। ਹਾਂ,
ਤੇਰੀ ਐਨਕਾਂ ਅੰਦਰ ਪਈਆਂ।
ਇਹ ਲੈ ਬਾਬਾ ਜਦੇ ਤਰਾ ਦਿੰਦੀ ਆ।
ਆਲੂ ਪੈਣੇ ਆ, ਘੱਟ ਹੋ ਜਾਣਾ ਆਪਣਾ ਸਮਾਨ।
ਉਹੀ ਕਹਿੰਦੀ ਵੀ ਆਲੂ ਪਾਉਂਗੇ।
ਫਿਰ ਦੂਏ ਕੱਢ ਹੋਣੇ ਸਿੰਪਲ ਪਕੌੜੇ,
ਮੈਂ ਲੈ ਆਂਦਾ ਭੱਜ ਕੇ ਜਾ ਕੇ ਗੋਭੀ ਹੋਰ।
ਨਹੀਂ, ਗੋਭੀ ਨਾਲ ਤਾਂ ਸਰ ਜਾਣਾ, ਥੋੜੇ ਜਿਹੇ ਆਲੂ ਪਾ ਲੈਣੇ ਆ ਵਿੱਚ ਵੈਸੇ ਵੀ।
ਹੂੰ ਮੈਂ ਕਿਹੜਾ ਮੁੱਲ ਲੈ ਕੇ ਆਉਣੀ ਆ, ਆ ਉੱਥੇ ਲੱਗੀ ਵੀ ਆ, ਜਾ ਕੇ ਤੋੜ ਲਿਆਣੇ ਦੋ ਫੁੱਲ।
ਕੋਈ ਗੱਲ ਨਹੀਂ, ਤੁਸੀਂ ਸਰ
ਫਿਰ ਤਾਂ ਲੈ ਆਣਦੇ
ਆ ਲੈ ਆ ਫਿਰ। ਹਾਂ, ਇੱਥੇ ਹੈਗੀ ਆ।
ਹਾਂ ਉਹ ਉੱਥੇ ਬ- ਲੱਗੀ ਹੋਈ ਆ ਬਾਈਰਾਂ ਦੇ, ਜਿੱਥੇ ਦੇ ਆਪਾਂ ਲੈ ਗਏ ਤੇ ਮਾਲਾ
ਆ ਉੱਥੇ।
ਲਾ ਕੇ ਦੇਖ ਲੈ ਕਿਵੇਂ ਚੱਕਦੀਆਂ।
ਨੂੰ।
ਨਾ ਨਾ, ਇਹ ਪੈਸੇ ਦੇ ਦੂੰਗੇ ਉਹਨਾਂ ਨੂੰ।
ਨਾ ਮੈਨੂੰ ਪਤਾ ਨਾ।
ਓਹੋ ਉਹ ਤਾਂ ਆਪਣਾ ਹੀ ਆ, ਕੋਈ ਚੱਕਰ ਨਹੀਂ ਆ।
ਉਹ ਗੱਲ ਕਰਦੀ ਆ ਮੈਂ, ਉਹ ਤਾਂ ਚਲੋ ਕਿਸੇ ਨੇ ਦੇ ਹੀ ਦੇਣੀ ਆ, ਮੈਂ ਗੱਲ ਕਰਦੀ ਵੀ ਲਾ
ਓਹੋ,
ਤੇ ਗੱਲ ਪਤਾ ਕਿਆ ਏ, ਜੇ ਰੋਪੜ ਗਿਆ ਫਿਰ ਤਾਂ ਲੱਗ ਜਾਣਾ ਟਾਈਮ।
ਕੇ।
ਮੈਂ ਤਾਂ ਕਹਿੰਦਾ ਵੀ ਮੈਂ ਤਾਂ ਇੱਥੇ ਦੇ ਪੰਜ ਮਿੰਟ ਮਨ ਜਾ ਕੇ ਮੁੜ ਆਣਾ। ਗੱਲ ਆ ਏ।
ਟਾਈਮ ਨਹੀਂ ਲੱਗਣਾ
ਮੈਂ ਦੇਖੀ ਵੀ ਇਹ ਕਿੱਥੇ ਲੱਗੀ। ਮੈਂ ਤਾਂ ਜੱਗੀ ਨੂੰ ਕਿਹਾ ਸੀ ਉਧਰ, ਮੈਂ ਕਿਹਾ ਲਿਆ ਲੈ ਚੱਲੀਏ ਤੋੜ ਕੇ, ਕਹਿੰਦੇ ਹਜੇ ਤਾਂ ਬੁੱਲੇ ਨਹੀਂ ਪਿਆ ਵਿੱਚ, ਕਿਆ ਕਰਨੇ ਡੰਡਲ ਤੋੜ ਕੇ ਖਾਣੇ।
ਨਹੀਂ ਉਹ ਤਾਂ ਘੁੰਮ ਕੇ ਇੱਕ ਦੋ ਫੁੱਲ ਦੇਖ ਹੋ ਜਾਣੇ ਉੱਥੇ।
ਨਾ, ਉੱਥੇ ਤਾਂ ਹੁਣ ਹੈਗੇ ਬਥੇਰੇ ਫੁੱਲ ਹੁਣ।
ਹੁਣ ਤਾਂ ਹੋ ਗਈ ਹੋਣੀ ਆ,
ਹੂੰ
ਮਾਲਾ ਨੂੰ ਗਈ ਤੀ, ਉਹੀ ਗਈ ਤੀ।
ਹੁਣ ਤਾਂ ਹੁਣ ਤਾਂ ਹੋ ਗਏ,
ਬਸ ਫਿਰ।
ਮਾਲਾ ਨੂੰ ਉੱਥੀ ਦੇ ਲੈ ਗਏ ਤੇ ਅਸੀਂ ਚਾਲੀ ਕਿੱਲੋ ਗੋਭੀ।
ਅੱਛਾ।
ਬਸ ਹੋ ਗਏ,
ਹੂੰ
ਹੂੰ, ਐਵੇਂ। ਹਾਂ,
ਲਿਆ ਦਿੰਦੇ।
ਬਹੁਤ ਟੌਪ ਦੀ ਗੋਭੀ ਆ ਉਹ ਨੇਰਾਂ ਦੇ।
ਲੈ
ਦੇਖ ਲਓ ਇਹਦਾ ਰੰਗ ਕਿੱਦਾਂ ਉਤਰਦਾ।
ਹਾਂ ਦੇਖ ਲਾ ਨਾ, ਲਾਲ ਹੋ ਜਾਂਦੇ ਹੱਥ ਵੀ,
ਜਿਹੜੀ ਖੂਨ
ਨਾ ਗੁਲਾਬੀ ਜਿਹਾ ਰੰਗ ਆ।
ਲਾਲ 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 ਲਾਲ। ਦੇਖ ਲਾ ਉਹਨਾਂ 'ਚ ਵੀ ਹੈ ਗੰਦਾ ਆ, ਡੰਡੀਆਂ 'ਚ ਦੇਖ ਲਾ ਕਿੰਨਾ ਹੈ।
ਉਹਨਾਂ ਤੇ ਵੀ ਹੈਗਾ। ਹਾਂ,
ਹਾਂ ਦੇਖ ਤਾਂ ਸਹੀ ਉਹ ਵੀ
ਡੰਡੀਆਂ ਵੀ ਐਨ ਪਈਆਂ ਦੇਖ ਲਾ ਨਾ ਵੀ
ਲਾਲ ਪਈਆਂ ਹੋਰ।
ਇਹ ਜਾਮਣੀ ਜਿਹਾ ਕਲਰ ਆਉ ਹਨਾ।
ਲਾਲ ਜਾਮਣੀ ਜਾਂ ਮਿਕਸ।
ਜਾਮਣੀ ਆ।
ਹੂੰ।
ਹੂੰ
ਨੂਰ, ਮੈਂ ਆਵਾਂ?
ਦੇਖ ਤਾਂ ਸਹੀ ਕਿੰਨੀਆਂ ਉਹ ਆ।
ਉਰੇ ਆ ਜਾ ਪੁੱਤ ਓਏ।
ਆਲੂ ਆਲੂ ਲਿਆਓ ਜਾਨੂ।
ਮੈਂ ਆ ਗਈ।
ਆ ਮੰਮੀ, ਇਹਨੂੰ ਨਾ ਛਿੱਲਿਓ ਜੀ ਤੁਸੀਂ, ਇਹ ਤਾਂ ਮੈਂ ਹੀ ਕਰਨਾ ਕੰਮ ਇਹਦਾ।
ਨਹੀਂ ਛਿੱਲਦੀ ਨਹੀਂ। ਉਹ ਮੰਮੀ ਦੂਰ ਤਰ੍ਹਾਂ ਤਾਰਦੀ, ਮੰਮੀ ਨੇ ਖਾਣੇ ਨੂੰ ਤਾਰਨੀ।
ਲੈ ਆ ਖਾਣੀ ਦੀ
ਰੁਕ ਜਾ, ਮੈਂ ਹੀ ਆਂਦੀ, ਤੈਂ ਨਹੀਂ ਆਉਣਾ।
ਆਲੂ ਲਿਆਓ ਜਾਨੂ, ਆਲੂ ਛਿੱਲ ਲਓ।
ਇੱਕ ਮਿੰਟ, ਮੈਂ ਨੂਰ ਨੂੰ ਦੇਖ ਕੇ ਆਉਂਦੀ।
ਹੁਣ ਬਣਾਉਣੇ ਕਾਹਦੇ ਕਾਹਦੇ ਆ ਪਕੌੜੇ ਅੱਜ ਆਪਾਂ?
ਦੱਸਤਾ ਤੁਸੀਂ, ਗੋਭੀ ਤੇ ਆਲੂ ਦੇ ਬਣਾ ਲੈਣੇ।
ਗੋਭੀ ਯਾਰ ਆਲੂ ਹੈ, ਠੀਕ ਆ। ਦੋ ਤਰ੍ਹਾਂ ਦੇ ਪਕੌੜੇ ਬਣਨੇ ਆ ਭਾਈ, ਤੇ ਨਾਲ ਨੂੰ ਮਿੱਠਾ ਰੱਖ ਦੂੰਗੇ ਕੁਛ ਹਨਾ। ਮਿੱਠਾ ਮੰਮੀ ਹੈਗਾ ਕੋਈ ਲੈਣਾ ਪੈਣਾ?
ਮਿੱਠਾ ਵੀ ਲਿਆਉਣਾ ਹੋਣਾ।
ਯਾਰ
ਇੱਧਰ ਆ, ਸੁਣਿਆ ਨੀ?
ਮਿੱਠੇ 'ਚ ਦੱਸੋ ਲੱਡੂ ਵੱਟ ਲਈਏ ਜੇ ਟਾਈਮ ਹੈਗਾ।
ਲੱਡੂਆਂ ਨੂੰ ਟਾਈਮ ਲੱਗ ਜਾਣਾ, ਜੇ ਟਾਈਮ ਹੁੰਦਾ ਫਿਰ ਤਾਂ ਆਪਾਂ ਵੱਟ ਲੈਣੇ ਤੇ।
ਟਾਈਮ ਨਹੀਂ ਹੈਗਾ ਨਾ,
ਆਏ ਕਰੋ, ਤੁਸੀਂ ਮਿੱਠਾ ਲੈ ਵੀ ਆਓ, ਜੇ ਬਚ ਗਿਆ ਤਾਂ ਵੱਟ ਲੂੰਗੇ।
ਹੂੰ ਹੂੰ
ਤੁਸੀਂ ਲੈ ਵੀ ਆਓ।
ਚੱਲ ਕੋਈ ਨਹੀਂ, ਦੇਖ ਲੈਂਦੇ। ਨੂਰੇ
ਉਹ ਤਾਂ ਟਾਈਮ ਲੱਗ ਜਾਣਾ ਪਤਾ।
ਮੈਂ ਤਾਂ ਹੀ ਤਾਂ ਕਿਹਾ ਵੀ ਤੁਸੀਂ ਲੈ ਵੀ ਆਓ, ਜੇ ਟਾਈਮ ਬਚ ਗਿਆ ਤਾਂ ਵੱਟ ਲੂੰਗੇ, ਤੁਸੀਂ ਲੈ ਵੀ ਆਓ।
ਨੂੰ ਨੂੰ ਰਿਆ
ਚੱਲ ਕੋਈ ਨਹੀਂ, ਲੈ ਆਉਂਦੇ ਆ, ਲੈ ਆਉਂਦੇ।
ਚੱਪਲ ਪਾ।
ਲੈ ਭਾਈ ਮਾਤਾ ਲਿਆਣ ਤੀ ਫਿਰ ਤੈਨੂੰ ਗੋਭੀ ਦੇਖ ਲਾ।
ਵਧੀਆ ਕਰਿਆ, ਤਾਂ ਹੀ ਸਰਨਾ ਹੁਣ।
ਹਾਂ ਹੁਣ ਖੁੱਲੇ ਪਕੌੜੇ ਖਿਲਾਓ ਰਿਸ਼ਤੇਦਾਰਾਂ ਨੂੰ।
ਹੋਰ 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 ਤਾਂ ਹੀ ਸਰਨਾ ਭਾਈ।
ਤੈਨੂੰ ਕਿਹਾ ਹੁੰਦਾ, ਤੁਹਾਨੂੰ ਕਿਹਾ ਕਰੋ।
ਲੈ ਦੱਸ,
ਲਿਆਓ ਦੱਸੋ ਕਿਆ ਦੱਸਣ ਲੱਗੇ ਸੀ?
ਤੁਹਾਨੂੰ ਕਹਿ ਦਿੰਦੇ ਆ।
ਕਹਿ ਫਿਰ ਮੈਨੂੰ ਵੀ ਤੁਹਾਨੂੰ ਕਿਹਾ ਕਰੋ।
ਹੂੰ
ਜੀ ਕਹੋ ਤਾਂ ਜੀ ਕਹਾਉਂਗੇ, ਹਨਾ ਮੰਮੀ? ਗੱਲ ਹੈਗੀ ਹੈ ਨਾ, ਕਿਸੇ ਨੇ ਕਹੀ ਵੀ ਇਹ,
ਹੋਰ
ਹੂੰ ਹੂੰ
ਜੀ ਕਹੂੰਗਾ ਤੇ ਜੀ ਹੀ ਕਹਾਉਂਗਾ।
ਹੂੰ
ਹੂੰ
ਆ ਚੱਕ ਪਹਿਲਾਂ, ਆ ਚੱਕ ਲੈ।
ਤੇ ਇੱਧਰ ਭਾਈ ਚਕੰਦਰ ਹੋ ਗਈ, ਨਾਲ ਹੁਣ ਗੋਭੀ, ਗਾਜਰਾਂ। ਗਾਜਰਾਂ ਕਿਆ ਕਰਨੀਆਂ?
ਦੇਖੀ ਜਾਇਓ ਤੁਸੀਂ, ਮੈਂ ਕੁਛ ਅਹ ਕੁਛ ਕਰਨਾ ਕਮਾਲ ਜਾ, ਮੈਂ ਬਸ ਮਹਾਰਾਜ ਕਰਾਊਗਾ।
ਕਮਾਲ,
ਹਾਂ ਮੇਰੀ ਗੱਲ ਕਿੱਥੇ ਗਈ?
ਇੱਕ ਤਾਂ ਆ ਪਈ ਹੈ ਜੀ, ਇੱਕ ਆ ਪਈ ਆ।
ਆਈ ਆਈ ਦੇ ਦੇ
ਉਹ ਕਿੱਥੇ ਕਰਦੇ ਜਿਹਦੇ ਨਾਲ ਮੈਂ ਚੁਕੰਦਰਾ ਚੱਲੀਆਂ ਤੀਆਂ ਜੀ?
ਆ ਦੇ।
ਉਹ ਦੋ ਹੀ ਆ ਉਹ। ਲਓ ਭਾਈ ਹੁਣ
ਹੁਣ ਮਿਲੀ ਤਾਜੀ ਤਾਜੀ ਗੋਭੀ।
ਆਲੂ ਆਲੂ ਹੋ ਗਏ, ਗੋਭੀ ਵਾਲੇ ਹੋ ਗਏ, ਤੇ ਚਕੰਦਰ ਦਾ ਨਹੀਂ ਪਤਾ ਕਿਆ ਬਣਾਉਣਾ, ਕਿਆ ਬਣਾਉਣਾ।
ਇਹਨੂੰ ਕੋਈ
ਇਹ ਸਸਪੈਂਸ ਹੈ।
ਅੱਛਾ
ਦੱਸਣਾ ਨਹੀਂ ਹੈਗਾ।
ਚੱਲ ਕੋਈ ਨਹੀਂ ਫਿਰ।
ਮੈਨੂੰ ਜਦੋਂ ਤੁਸੀਂ ਕਹਿ ਦਿੰਦੇ ਆ ਤੈਨੂੰ ਕੁਝ ਬਣਾਉਣਾ ਨਹੀਂ ਆਉਂਦਾ, ਤੈਨੂੰ ਕੁਝ ਬਣਾਉਣਾ ਨਹੀਂ ਆਉਂਦਾ, ਇੰਨੇ ਵੱਡੇ ਚੈਨਲ ਤੇ ਮੈਂ ਬਣਾਉਂਦੀ ਆ, ਕਈ ਵਾਰ ਚੱਲ ਮਿਸਟੇਕ ਹੋ ਜਾਂਦੀ ਹੈ, ਬਟ ਜੇ ਮੈਨੂੰ ਆਉਂਦਾ ਤਾਂ ਹੀ ਬਣਾਉਂਦੀ ਆ।
ਹੂੰ
ਜਸਮੀਨ ਆਲੂ ਵਿੱਚੇ ਕਰਨੇ ਆ?
ਹੂੰ
ਹਾਂਜੀ, ਵਿੱਚੇ ਕਰ ਦੇਣੇ ਆਪਾਂ ਨੇ।
ਅੱਛਾ
ਹਾਂ, ਬਸ ਸਰਦਾਰ ਜੀ, ਫਟਾਫਟ ਹੁਣ ਤੁਸੀਂ ਕੰਮ ਕਰਨਾ ਹੈ,
ਇਹ ਲੈ ਭਾਈ।
ਹੂੰ।
ਭੱਠੀ ਬਾਲ ਦਿਓ, ਰੱਖ ਕੇ ਧੜਾ ਧੜ ਪਾ ਦੇਣੀ ਹੈ।
ਭੱਠੀ ਦਾ ਮੈਂ ਚਲਾ ਦੇਣੀ ਦੋ ਮਿੰਟ 'ਚ, ਹੱਦ ਹੋ ਗਈ।
ਹੂੰ।
ਤੁਸੀਂ ਆਪਣੀ ਤਿਆਰੀ ਰੱਖੋ ਬਸ।
ਬਸ।
ਤਿਆਰੀ ਕੇ ਬਣਾ ਕੇ ਰੱਖ ਦੇਣੇ, ਜਦ ਉਹ ਆ ਗਏ ਮਾਈਕ੍ਰੋਵੇਵ 'ਚ ਗਰਮ ਕਰਕੇ ਦੇ ਦੇਣੇ।
ਹੂੰ, ਆਹੋ, ਆਪਣੇ ਰੈਡੀ ਰੱਖੋ ਪਹਿਲਾਂ ਕੰਮ।
ਬਣ ਗਈ ਗੱਲ, ਹੈ ਨਾ ਮੰਮੀ?
ਹੂੰ, ਠੀਕ ਨਹੀਂ ਕਿਤੇ ਅਗਲੇ ਅਗਲਾ ਆ ਕੇ ਬਹਿ ਜਾਵੇ, ਅਸੀਂ ਅਜੇ ਪਕੌੜੇ ਬਣਾਉਣੇ ਹੋਵੇ, ਉਹ ਕੰਮ ਨਾ ਹੋਵੇ।
ਉਹੀ ਤਾਂ ਹੈ, ਫਿਰ ਅਸੀਂ ਇੰਨੀ ਛੇਤੀ ਬਣਦੇ ਵੀ ਨਹੀਂ ਫਿਰ।
ਹਾਂ, ਪਹਿਲਾਂ ਆਪਣਾ ਤਿਆਰੀ ਕਰਕੇ ਰੱਖੋ।
ਅਗਲੇ ਨੇ ਕਹਿਣਾ ਜਾਣਾ ਅਸੀਂ ਛੇਤੀ ਜਾਣਾ, ਛੇਤੀ ਜਾਣਾ, ਫਿਰ ਛੇਤੀ ਛੇਤੀ ਵਿੱਚ ਬਣਾ ਵੀ ਨਹੀਂ ਹੁੰਦੀ ਚੀਜ਼।
ਬਿਲਕੁਲ ਬਿਲਕੁਲ, ਹਾਂ ਉਹੀ ਤਾਂ ਹੈ।
ਆਏ
ਅਭੀ ਤਾਂ ਬੋਲਤੀ ਹੂੰ ਮੈਂ। ਸਰਦਾਰ ਜੀ, ਤੁਸੀਂ ਵੀ ਮਾੜੀ ਮੋਟੀ ਹੈਲਪ ਕਰਾ ਦਿਓ ਸਾਡੀ।
ਮੈਂ ਹੁਣ ਹੈਲਪ ਕਰਾ ਤਾਂ ਰਿਹਾ ਮੈਂ, ਵੀਡੀਓ ਬਣ ਰਹੀ ਆ।
ਸਰਦਾਰ ਜੀ ਆ ਗਏ।
ਹੂੰ।
ਨਹੀਂ ਫਿਰ ਕੋਈ ਕੈਮਰਾਮੈਨ ਹੋਰ ਬੁਲਾਉਣਾ ਪੈਣਾ, ਮੈਂ ਫਿਰ ਹੈਲਪ ਕਰਾ ਦਿੰਦਾ ਤੁਹਾਡੀ।
ਅੱਛਾ,
ਓਕੇ,
ਚੱਲ ਕੋਈ ਨਾ, ਹੁਣ ਤਾਂ ਥੋੜੀ ਕੰਮ ਹੈ।
ਹੁਣ ਤਾਂ ਹੋ ਚੱਲਿਆ ਬਸ, ਤੁਸੀਂ ਮੇਨ ਕੰਮ ਆਏ, ਮੈਂ ਪਾ ਦੂੰਗੀ, ਤੁਸੀਂ ਕੱਢ ਦਿਓ।
ਹੁਣ ਤਾਂ ਵੈਸੇ ਨਿਬੜ ਹੀ ਗਿਆ। ਹੂੰ, ਪਕੌੜੇ ਬਣਾਉਣ 'ਚ ਹੈਲਪ ਕਰ ਦੂੰਗਾ ਮੈਂ ਤੁਹਾਡੀ,
ਹੋਰ ਕਿਆ।
ਬਸ, ਹੋਰ ਕੀ ਚਾਹੀਦਾ।
ਸਟੈਂਡ ਲਾ ਲੂੰਗੇ ਕੈਮਰੇ ਨੂੰ,
ਹੂੰ, ਹੋਰ ਕੀ ਚਾਹੀਦਾ।
ਦੇਖ ਤਾਜੀ ਗੋਭੀ ਤਾਜੀ ਉਹ ਆ।
ਕੈਮਰਾ ਸਟੈਂਡ ਪਰ ਹੋ ਜਾਊਗਾ। ਹਾਂ ਦੇਖ ਲਾ, ਹੱਥ ਗਲਾਂ 'ਚ ਟੁੱਟਦੇ ਜਾਂਦੇ ਮੰਮੀ ਡੰਡਲ ਜੀ ਹੈਂ।
ਦੇਖ ਤਾਂ। ਹੋਰ ਨਹੀਂ ਤਾਂ ਉਹ ਤੋੜਦੇ ਤੋੜਦੇ ਕੱਦ ਕੇ ਕੱਟਣੇ ਪੈਂਦੇ ਆ।
ਹਾਂ, ਥੋੜੇ ਉਹਨਾਂ ਨੇ ਨਾ ਤੋੜ ਲਈ ਕੱਲ, ਤਾਂ ਕਰਕੇ ਬੜੇ ਫੁੱਲ ਨਹੀਂ ਮਿਲੇ, ਛੋਟੇ ਛੋਟੇ ਹੀ ਮਿਲੇ ਆ।
ਹੋਰ ਆ ਅੱਛਾ, ਮੈਂ ਕਹਿੰਦੀ ਤੀਏ ਦਿਨ ਤੋੜਦੇ ਹੋਣੇ ਹਨਾ।
ਚੱਲ ਫਿਰ ਮੈਂ ਕਿਹਾ ਹੁਣ ਤੀਏ ਚੌਥੇ ਦਿਨ ਫੇਰ ਮੈਂ ਕਿਹਾ ਹੁਣ ਜਿਹੇ ਜਿਹੇ ਹੈਗੇ ਚੱਲ ਲਈ ਚੱਲ।
ਹੂੰ।
ਤਾਜੀ ਗਾਜਰ ਤਾਜੀ ਉਹ ਆ।
ਹਰੇਕ ਅੱਜ ਰਿਸ਼ਤੇਦਾਰਾਂ ਨੂੰ ਹਰੇਕ ਚੀਜ਼ ਤਾਜ਼ੀ ਖਿਲਾਉਣੀ ਆ।
ਹਾਂ।
ਚੁਕੰਦਰ ਵੀ ਤਾਜ਼ੀ ਜਮਾਂ ਹੀ ਹੁਣੇ ਲਿਆਏ ਪੱਟ ਕੇ, ਗਾਜਰਾਂ ਵੀ ਤਾਜ਼ੀਆਂ, ਗੋਭੀ ਵੀ ਤਾਜ਼ੀ, ਇੱਕ ਸਿਰਫ
ਹੋਰ।
ਬਸ ਇੱਕ ਤੇਲ ਹੀ ਬਾਹਰ ਤਾਂ ਹੈ, ਉਹੀ ਨਹੀਂ ਕਢਾਉਂਦੇ।
ਤੇਲ ਤੇਲ ਤੇ ਇੱਕ ਥੋੜ੍ਹਾ ਜਿਹਾ ਆਲੂ ਪੁਰਾਣੇ ਆ ਬਸ, ਪੁਰਾਣੇ ਬਸ ਉਹੀ ਜਾਣੀ।
ਹੂੰ।
ਹਾਂ।
ਪੁਰਾਣੇ ਵੀ ਕਹਦੇ ਆ, ਜਿਹੜੇ ਰੱਖੇ ਵੇ ਉਹੀ ਆਲੂ ਆ, ਇਹ ਕਿਹੜਾ ਗਾਂ ਜ਼ਿਆਦਾ ਵੀ ਨਹੀਂ ਪੁਰਾਣੇ ਉਹ ਤਾਜ਼ੇ ਨਹੀਂ ਹੈ ਜਾਣੀ, ਹਾਂ ਕੱਚੇ ਆਲੂ ਹੁੰਦੇ ਜਿਹੜੇ, ਉਹ ਨਹੀਂ ਹੈ, ਇਹ ਪੱਕੇ ਆਲੂ ਆ ਭਾਈ।
ਹੂੰ। ਆ ਨਹੀਂ, ਉਹ ਤਾਜ਼ੇ ਦੀ ਗੱਲ ਕਰਦੇ ਆ। ਹਾਂ, ਤਾਜ਼ੇ ਨਹੀਂ ਹੈ। ਹਾਂ, ਬਾਕੀ ਪੱਕੇ ਆਲੂ ਆ। ਤੇ ਭਾਈ ਬਾਕੀ ਹੁਣ ਸਮਾਨ ਸਾਰਾ ਹੋ ਗਿਆ ਰੈਡੀ। ਹੈਂ, ਚੱਲ ਰਹੀ ਹੈ ਤਿਆਰੀ, ਰਿਸ਼ਤੇਦਾਰਾਂ ਦਾ ਹੋ ਰਿਹਾ ਹੈ,
ਦੀਦੀ, ਮੈਨੂੰ ਕੋਈ ਇਹੋ ਜਿਹੀ ਚੀਜ਼ ਦਿਓ ਜਿਹਦੇ 'ਚ ਮੈਂ ਮਿਕਸਚਰ ਕਰ ਲਵਾਂ, ਇਹਨੂੰ ਮਿਕਸ ਕਰ ਲਵਾਂ।
ਰਿਸ਼ਤੇਦਾਰਾਂ ਦਾ ਹੋ ਰਿਹਾ ਹੈ ਇੰਤਜ਼ਾਰ। ਰਿਸ਼ਤੇਦਾਰਾਂ ਨੇ ਉਹ ਕਰ ਲਿਆ, ਉਧਰ ਖਾ ਲਈ ਰੋਟੀ?
ਹਾਂ, ਮੈਂ ਕਿਹਾ ਗੱਲਾਂ ਮੈਂ ਕਿਹਾ ਗੱਲਾਂ 'ਚ ਪਾ ਕੇ ਰੱਖੋ ਥੋੜੀ ਦੇਰ।
ਅੱਛਾ, ਕਰਿਆ ਦਾ ਫੋਨ।
ਹੋਰ
ਦੀ ਦਿਓ ਜੀ ਮੈਨੂੰ।
ਆਪ ਤੇਰੇ ਪਾਪੇ ਨੂੰ ਦੇਖ ਲੈ, ਕਹਿੰਦੀ ਨਹੀਂ।
ਪਾਪਾ ਜੀ ਦੀ ਡਿਊਟੀ ਭਾਈ ਉਧਰ ਲੱਗੀ ਹੋਈ ਆ।
ਪਾਪਾ ਜੀ, ਇਹਨੂੰ ਖੜਾਏ ਲਓ ਜੀ, ਖੜਦੀ ਇਹ।
ਬਸ ਕਰ ਬਸ, ਬਹੁਤ ਆ ਫਿਰ।
ਬਸ, ਹਾਂਜੀ।
ਸਾਰਿਆਂ ਦੇ ਸਖਤ ਡਿਊਟੀ ਤੁਸੀਂ ਮੇਰੀ ਕਰੀ ਵੀ ਆ।
ਪਾਪਾ ਜੀ ਇਹਨੂੰ ਤਾਂ ਇੱਥੇ ਛਾਵਾਂ ਚ ਲਾ ਕੇ ਖੜਾ ਲਓ।
ਇਹਨੂੰ ਸ਼ਾਮਾਂ 'ਚ ਲਾ ਲਓ ਪਾਪੀ ਆਪਣੇ ਕੋਲ।
ਇਹਨੇ ਕਿਹੜਾ ਵਿਚਾਰੀ, ਇਹਨੂੰ ਕਿਹੜਾ ਹਜੇ ਐਂ ਪਤਾ ਵੀ ਘੁੰਮਣਾ ਮੈਂ, ਇਹਨੂੰ ਨਹੀਂ ਹਜੇ ਪਤਾ।
ਹਾਂ।
ਆ ਮੂੰਹ ਨਾ ਇਹਦਾ ਸ਼ਾਮਾਂ 'ਚ ਰੱਖ ਲਓ।
ਇਹਦਾ ਹੁਣ ਤੁਹਾਨੂੰ ਇਹ ਆਦਤ ਪਈ ਵੀ ਮਨਕੀਰਤ ਕਰਕੇ ਘੁਮਾਉਣੇ ਦੀ।
ਬਸ ਬਸ ਪਾਪੇ।
ਹੋਰ ਕਿਆ, ਉਹਦੇ ਕਰਕੇ ਹੀ ਆ।
ਹਾਂ ਬਸ ਐਕਣਾ ਇਹਨੇ ਖੜੀ ਰਹਿਣਾ ਆਰਾਮ ਨਾਲ ਵਿਚਾਰੀ ਨੇ। ਇਹ ਕਿਆ ਰੋਂਦੀ ਆ, ਇਹ ਕਿਆ ਸਾਡਾ ਭਾਈ ਲੱਡੂ ਜਿਹਾ ਰੋਂਦਾ ਏ, ਇਹ ਲੱਡੂ ਜਿਹਾ ਸਾਡਾ ਰੋਂਦਾ ਨਹੀਂ ਹੈਗਾ ਇਹ।
ਜਸਮੀਨ ਡਾਹ ਦੇ ਲਫਾਫਾ ਫੜਿਆ। ਬੰਦੇ ਨੂੰ ਸਬਜ਼ੀ ਬਣਾ ਹੋ ਜੂਗੀ।
ਲਓ ਜੀ, ਹੁਣ ਧੋ ਲਈਏ ਭਾਈ ਗੋਭੀ ਦੇ ਫੁੱਲ ਤੇ ਨਾਲੇ ਆਲੂ। ਦੋ ਤਰ੍ਹਾਂ ਦੇ ਪਕੌੜੇ ਹੋ ਜਾਣੇ ਮੰਮੀ, ਹਨਾ?
ਹੂੰ।
ਆਲੂਆਂ ਦੇ ਤੇ ਗੋਭੀ ਦੇ।
ਗੋਭੀ ਦੇ ਹੋਰ।
ਠੀਕ ਹੈ।
ਦੋ ਤਰ੍ਹਾਂ ਦੇ।
ਹੂੰ।
ਬਣਾ ਤਾਂ ਜਿਹਨੇ ਮਰਜ਼ੀ ਲੈ ਲੈ, ਪਰ ਐ ਹੁੰਦਾ ਨਾ ਫਿਰ ਵੀ ਆਹੀ ਬਹੁਤ ਐ, ਇਹਨੇ ਕਿਹੜਾ ਖਾ ਹੁੰਦੇ ਫਿਰ।
ਹੂੰ। ਹੂੰ, ਬਹੁਤੇ ਖਾ ਵੀ ਨਹੀਂ ਹੁੰਦੇ।
ਖਾ ਨਹੀਂ ਨਾ ਹੁੰਦੇ ਫਿਰ।
ਹੂੰ।
ਫਿਰ ਐ ਹੁੰਦੀ ਚੀਜ਼ ਆਪਣੇ ਹਿਸਾਬ ਦੀ ਬਣਾ ਲਓ ਜਿਹੜੀ ਖਾ ਵੀ ਹੋ ਜੇ।
ਖਾ ਹੋ ਜਵੇ।
ਜ਼ਿਆਦਾ ਗੋਭੀ ਦੇ ਹੀ ਪਸੰਦ ਆਉਂਦੇ ਜਾਂ ਆਲੂਆਂ ਦੇ।
ਹੂੰ, ਨਹੀਂ, ਗੋਭੀ ਦੇ ਤਾਂ ਬਹੁਤ ਸਵਾਦ ਲੱਗਦੇ ਪਕੌੜੇ।
ਹਾਂ, ਉਹੀ ਤਾਂ ਹੈ, ਗੋਭੀ ਦੇ ਜ਼ਿਆਦਾ ਠੀਕ ਲੱਗਦੇ ਆ।
ਹੂੰ।
ਮਾੜੇ ਮੋਟੇ ਆਲੂ ਦੇ, ਪਾਲਕ ਦੇ ਵੀ ਠੀਕ ਲੱਗਦੇ ਵੈਸੇ ਤਾਂ, ਪਰ ਜ਼ਿਆਦਾ ਪੋਲੇ ਗੋਭੀ ਦੇ ਹੁੰਦੇ ਆ।
ਹੂੰ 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 ਹੂੰ। ਬਿਲਕੁਲ। ਹੁਣ ਇਹਨੂੰ ਪਾਉਂਗੇ ਕਿ- ਅੱਛਾ, ਇਦਾਂ ਹੀ ਨਿਚੋੜ ਦੇਣਾ ਹੀ ਹੈ।
ਇਹ ਐਂ ਕਰ ਦੇਣਾ, ਆਹ ਦੇਖ ਲੈ।
ਠੀਕ ਆ।
ਬਾਕੀ ਝਾਨੀ ਚ ਪਾ ਦੂੰਗੀ ਬਾਅਦ ਚ।
ਆ ਇੱਕ ਵਾਰ ਝਰਨੀ ਚ ਨੂੰ ਕੱਢ ਦਿਓ, ਕਿਉਂਕਿ ਆਏ ਨਾ ਫਿਰ ਜਾਂ ਤੇਲ 'ਚ ਗਿਰਨਾ ਇਹਨਾਂ ਨੇ ਫੁੱਲਾਂ ਨੇ, ਜੇ ਵਿੱਚ ਪਾਣੀ ਹੋਇਆ ਫਿਰ ਇਹਨਾਂ ਨੇ ਊਂ ਛੱਟੇ ਮਾਰਨੇ ਤੇ।
ਹਾਂ ਹਾਂ ਨਾ ਨਾ, ਉਹ ਤਾਂ ਬੇਸਨ ਚ ਘੋਲ ਹੋ ਜਾਣਾ, ਬੇਸਨ ਨਹੀਂ ਘੋਲਣਾ।
ਆਹੋ।
ਐਂ ਥੋੜੇ ਛੱਡਣੇ ਪਾਣੀ ਚ, ਬੇਸਨ ਚ ਘੋਲ ਹੋ ਜਾਣੇ ਤਾਂ ਪਾਣੀ ਫੇਰ ਵੀ ਪੈਣੇ ਹੀ ਆ।
ਹੂੰ ਹੂੰ ਹੂੰ। ਉਹ ਲੱਡੂ, ਤੂੰ ਕਿਆ ਕਰਦਾ ਉਰੇ ਹੈਂ? ਓਏ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਪੁੱਤ ਉਹਨੂੰ ਉਰੇ। ਚੀਜੀ ਖਾਣੀ? ਚਾਕਲੇਟ, ਚਾਕਲੇਟ ਖਾਣੀ? ਗੱਲ ਸੁਣ ਮੇਰੀ।
ਚਾਚੂ ਬੁਲਾਉਂਦਾ ਤੈਨੂੰ।
ਬੋਲਦੀ ਨਹੀਂ, ਦੇਖ ਲੈ ਵੀਡੀਓ 'ਚ ਜਾਣ ਕੇ ਗਿਰ ਗਈ।
ਉਹ ਕਿਹੜੀ ਆ ਧਾਨ ਖੰਡਾ ਤੇ
ਧਾਨ ਖੰਡਾ ਤੇ ਨੂਰ ਨੇ। ਪਾਪਾ ਜੀ, ਤੁਸੀਂ ਕਾਹਨੂੰ ਝਾੜੂ ਲੱਗੇ ਵੇ ਘਮਾਉਣ?
ਕਹਿੰਦਾ ਝਾੜੂ ਹੁਣ ਆਹ ਜਿਹੜਾ ਖਲਾਰ ਖਲਾਇਆ ਵਾ ਨਿਆਣਿਆਂ ਨੂੰ।
ਉਹ ਚੱਲ, ਉਹ ਤਾਂ ਗਿਰ ਗਈ ਆ ਉੱਥੇ। ਅੱਛਾ,
ਆਪੇ ਇਹਨੇ ਤਾਂ ਖਲਾਰੀਓ ਜਾਣਾ। ਜਾ ਲੈ ਲੈ ਝਾੜੂ, ਜਾ ਲੈ ਲੈ, ਲੈ ਲੈ ਜਾ।
ਕੋਈ ਨਾ, ਚਲੋ ਇਹਨਾਂ ਨੂੰ
ਲੱਗੀ ਚੱਲੀ ਚੌਲ ਬਣਾਉਣ।
ਉਹ ਉੱਥੇ ਦੇ ਮੁੱਠੀਆਂ ਭਰ ਭਰ ਕੇ ਨੂਰ ਇੱਧਰ ਸਿੱਟੀ ਜਾਂਦੀ ਲਿਆਣ ਕੇ ਜੀ।
ਚੌਲ ਚਾਚੂ ਲੈਣ ਦੇ, ਚਾਚੂ ਚੌਲ ਲੈ ਕੇ ਆ, ਉਹ ਦੇਖਿਆ ਚਾਚੂ ਲੈ।
ਲੱਡੂ ਜਿਹਾ। ਗੋਭੀ ਭਾਈ ਧੋ ਹੋ ਗਈ ਆਪਣੀ
ਲੈ, ਦੋ ਪਾਣੀ ਧੋਤੀ
ਤੇ ਦੋ ਵਾਰ ਕੱਢਤੀ ਪਾਣੀ ਚ ਨੂੰ, ਹਨਾ?
ਫੇਰ ਹੀ ਆ।
ਮੰਮੀ, ਘੱਟ ਨਾ ਆ ਜਾਵੇ, ਮੈਨੂੰ ਐ ਲੱਗੀ ਜਾਂਦਾ।
ਕਿਆ ਪਕੌੜੇ ਨਹੀਂ ਕਰਦੇ, ਬਹੁਤ ਹੈ।
ਹਾਂ। ਹੂੰ। ਠੀਕ ਆ।
ਦੋ ਦੋ ਚਾਰ ਚਾਰ ਪਕੌੜੇ ਖਾਂਦੇ, ਕਿੰਨੇ ਕੁ ਖਾਂਦੇ ਆ?
ਹੂੰ।
ਕਹਿੰਦੇ
ਦੇ ਦੇ ਝੂਟੇ ਦੇ ਦੇ ਦੀਦੀ ਨੂੰ। ਸ਼ਾਬਾਸ਼ ਸ਼ਾਬਾਸ਼।
ਦੇ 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 ਦੇ।
ਚੱਲ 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 ਚੱਲ।
ਚੱਲ ਦੋ,
ਚੱਲ ਚੱਲ।
ਚੱਲ ਦੇ।
ਹੌਲੀ, ਸਾਹਮਣੇ ਕੰਧ ਮਾਮੀ ਨਾ ਮਾਰ।
ਹੌਲੀ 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 ਲੱਡੂ ਹੌਲੀ।
ਹੌਲੀ। ਚੱਲ ਬੈ, ਘੁਮਾ ਲਾ ਹੁਣ।
ਐ ਘੁਮਾ ਲਾ।
ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ।
ਚੱਲ ਦੋ, ਹੌਲੀ ਲੈ ਕੇ ਜਾਈ ਪੁੱਤ, ਹੌਲੀ ਲੈ ਕੇ ਜਾਈ।
ਹਾਂ, ਹੁਣ ਆਉਣ ਦੇ। ਚੱਲ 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 ਚੱਲ। ਲਿਆ ਲਿਆ ਲਿਆ। ਖੁਸ਼ ਹੋਈ ਪਈ ਆ, ਦੀਦੀ ਨੂੰ ਘੁਮਾਉਂਦੀ ਆ।
ਇਹ ਲੈ, ਚਲੋ।
ਚਲੋ ਜੀ, ਚਲੋ ਜੀ, ਚਲੋ ਜੀ।
ਆ ਵੇ ਮੇਰਾ ਪੁੱਤ ਝੂਟੇ ਦਿੰਦਾ, ਮਨਕੀਰਤ ਨੂੰ ਵੀ ਦਿੰਦੀ ਐ ਝੂਟੇ ਇਹ।
ਹਾਂ।
ਹਾਂ, ਇਹਨੂੰ ਵੀ ਲੱਗੀ ਦੇਖਣਾ ਹਰਗੁਣ ਨੂੰ।
ਹੂੰ।
ਦੇਖਿਆ?
ਲੱਡੂ ਆ ਭਾਈ ਸਾਡਾ ਇਹ।
ਮੂੰਹ ਪਾਲਨੇ ਹੁਣ।
ਹੂੰ।
ਇਹ ਉਹਨੂੰ ਕਰਦੇ, ਦਾਦੂ ਨੂੰ ਕਰਦੇ ਆ, ਐਂ ਕਰਦੇ ਦਾਦੂ ਨੂੰ।
ਨਾ।
ਨਾ ਪੁੱਤ।
ਨੂਰ।
ਕੱਦੂ ਜਿਹਾ। ਕਰੋ ਭਾਈ ਫਿਰ ਰੈਡੀ ਹੁਣ ਸਮਾਨ। ਹੂੰ ਲਓ ਜੀ, ਪੈ ਗਿਆ ਵਿੱਚ ਬੇਸਣ, ਇਹਦੇ ਵਿੱਚੇ ਪਾਤਾ।
ਚੈੱਕ ਕਰ ਦੇਣਾ ਤੁਸੀਂ, ਦੇਖੀ ਚਲੋ ਬਾਬਿਆਂ ਦਾ ਨਾਂ ਲੈ ਕੇ।
ਹੂੰ
ਆਦਾ ਰੇ
ਆ ਆ ਗਿਆ ਜੀ ਆਦਾ। ਲਓ ਭਾਈ, ਆਦਾ ਵੀ ਪੈ ਗਿਆ, ਬੇਸਣ ਵੀ ਪੈ ਗਿਆ,
ਧਨੀਆ ਕਿੱਥੇ ਰੱਖਿਆ ਸੀ ਮੰਮੀ ਤੁਸੀਂ?
ਧਨੀਆ ਤਾਂ ਇਹ ਚੀਰਨਾ ਚੀਰਨਾ ਹੀ ਪਾਣਾ
ਮਿਰਚਾਂ,
ਥੋੜਾ ਜਿਹਾ ਪਾਉਣਾ ਤਾਂ ਜੀ,
ਧਨੀਆ ਧੋ ਕੇ ਚੀਰ ਲਓ, ਕਿੰਨਾ ਕੁ ਪਾਉਣਾ।
ਕਰ ਦੇ।
ਹੁਣ ਇਹਦੇ ਵਿੱਚੇ ਘਾਣਾ ਰਲਾ ਦੇਣਾ ਹੈ।
ਏਦਾਂ ਹੀ ਕਹਿੰਦੇ ਉਹਨੇ ਦੇਸੀ ਢੰਗ। ਮੰਮੀ ਪਾਣੀ ਵੀ ਚਾਹੀਦਾ ਸੀ ਮੈਨੂੰ ਥੋੜਾ ਜਿਹਾ, ਮਿਲ ਜੂਗਾ ਜੀ?
ਹੂੰ
ਕੀ ਕਰਨਾ ਤਾਂ
ਇਹਦੇ ਵਿੱਚ ਮਾੜਾ ਜਿਹਾ ਚਾਹੀਦਾ ਮੈਨੂੰ ਮੰਮਾ
ਬਾਣੇ ਨੂੰ
ਉਹ ਬਣਾਉਣਾ ਪਲੇਥਣ ਜਿਹਾ।
ਇਹ ਗਰਮ ਮਸਾਲਾ
ਗਰਮ ਮਸਾਲਾ ਆ ਗਿਆ ਜੀ।
ਥੋੜੀ ਜਿਹੀ ਆਹ ਪਾ ਦੇਵਾਂ, ਪਿੰਚ ਆਫ ਹਲਦੀ ਵੀ ਪਾ ਦੇਵਾਂ।
ਲਾ
ਚੱਲ ਇਹ ਸਾਰੀ ਵੀ ਪਾ,
ਆ ਆ ਗਿਆ ਜੀ ਨਮਕ।
ਹੋਰ ਪਾਵਾਂ?
ਤੂੰ ਦੇਖ ਹੁਣ, ਮੈਨੂੰ ਇੰਨਾ ਆਈਡੀਆ ਨਹੀਂ ਆ, ਉਹ ਜ਼ਿਆਦਾ ਨਾ ਹੋ ਜਵੇ
ਬਸ। ਮੈਂ ਪਤਾ ਕਿਆ ਕਰਦੀ ਹੁੰਦੀ ਆ, ਹਮੇਸ਼ਾ ਹੀ ਆਪਣੇ ਦਿਲ ਦੀ ਦੇਖਣੀ ਹੁੰਦੀ ਹੈ ਮੈਂ, ਜਿੰਨਾ ਮੇਰੇ ਦਿਲ ਨੇ ਕਹਿਤਾ।
ਨਾ। ਹੂੰ ਹੂੰ ਫਿਰ ਮੈਨੂੰ ਕਾਹਨੂੰ ਪੁੱਛਦੀ ਤੀ?
ਮੇਥੀ ਵੈਸੇ ਹੀ ਦੇਖਾ।
ਹੂੰ ਹੂੰ ਲਓ ਜੀ, ਮੇਥੀ ਦੀ ਖੁਸ਼ਬੂ ਦੇਖ ਲਾ ਹਨਾ। ਰਲਾ ਤਾ ਜੀ ਘਾਣਾ ਸਾਰਾ ਬਾਲਟੀ ਦੇ ਵਿੱਚ। ਇੱਧਰ ਆਦਾ ਜਿਹਾ ਵੀ ਚੀਰਿਆ ਵਾ ਆਹ ਅੱਧੇ।
ਇਹ ਤਾਂ ਚਾਰ ਪਾਉਣ ਨੂੰ ਤਾਂ
ਅੱਛਾ, ਆਦੇ ਦਾ ਅਚਾਰ ਪਾਉਣਾ।
ਹੂੰ ਸ਼ੋ ਰੰਗ ਦਾ ਚਾਰ
ਹਾਂ, ਛੋਲੰਗ ਦਾ ਅਚਾਰ, ਛੋਲੰਗ ਦਾ
ਆਹ ਤੇ ਨਹੀਂ ਲੈ ਕੇ ਆਏ।
ਇਹਦੇ ਚ ਰਲ ਜੂ ਚੰਗੀ ਤਰ੍ਹਾਂ।
ਨੂਰ ਦੇ ਪਾਪਾ, ਤੁਸੀਂ ਇੱਕ ਕੰਮ ਕਰਨਾ,
ਸਭ ਨੂੰ ਕੰਮੇ ਕੰਮ।
ਲੱਗੀ ਡਿਊਟੀ।
ਭਾਜੀ ਕੀ ਕੰਮ ਕਰਨਾ ਪੁੱਛਿਆ ਨਹੀਂ ਤੁਸੀਂ।
ਰੋਟੀ ਵੀ ਦੇ ਦੂੰਗੀ। ਜਿਹੜਾ ਪੱਖਾ ਤਾਰਿਆ ਉਹ ਤੁਸੀਂ ਉਹ ਫਿੱਟ ਕਰਨਾ, ਕਿਸੇ ਨੇ ਨਹੀਂ ਕਰਨਾ।
ਇਹ ਹਾਂ ਮੈਂ ਮਾਲਾ ਵੀ ਜਾਇਆ ਹੀ, ਸ਼ੀਲਾ ਵੀ ਕੱਟੇ ਤੋਂ ਤੇ ਪੱਖਾ ਹੀ ਨਹੀਂ ਲੱਗਿਆ ਹਲੇ ਤੱਕ ਇੱਕ।
ਉਹ ਕਰ ਲਾ ਦਿੰਦੇ ਆ।
ਇਹਨਾਂ ਨੇ ਕਿਹਾ ਲਾ ਦੇਣਾ, ਬਿੰਦੇ ਨੇ ਲਾ ਦੇਣਾ, ਨਹੀਂ ਲਾਣਾ।
ਹੂੰ ਫਿਰ ਲਾ ਦਿੰਦੇ, ਕੋਈ ਗੱਲ ਨਹੀਂ, ਟਾਈਮ ਹੀ ਨਹੀਂ ਲੱਗਦਾ।
ਨਾਟ ਵੀ ਹੁਣ ਟੋਲਣੇ ਪੈਣੇ ਮੈਨੂੰ, ਕਿੱਥੇ ਰੱਖੋਗੇ ਮਾਤਾ ਨੇ
ਲੈ ਲੋ
ਹੈਂ,
ਮੰਮੀ ਨੇ ਨਾਟਕ
ਹੋਰ ਜਾਂ ਚੀਜ਼ ਨਹੀਂ ਛੱਤੀ ਲਾਉਂਦੇ ਆ।
ਕਿਆ ਹੋਇਆ, ਕਿਆ ਹੋਇਆ?
ਨਾਟ ਵੀ ਟੋਲ ਹੋਣੇ, ਪਤਾ ਨਹੀਂ ਕਿੱਥੇ ਰੱਖੋਗੇ ਜਿਹੜੇ ਕੱਸਣੇ ਵਾਲੇ।
ਮੰਮੀ ਮਾੜਾ ਜਿਹਾ ਘਾਣਾ ਰਲਵਾਇਓ ਮੇਰੇ ਤੇ ਪਹਿਲਾਂ, ਅੱਜ ਪਾਣੀ ਪਾਓ ਤੁਸੀਂ ਆਪ ਰਲਵਾਓ ਮੇਰੇ ਤੇ ਘਾਣਾ ਮਾੜਾ ਜਿਹਾ।
ਨਾਟ ਇੱਥੇ ਹੀ ਹੋਣੇ ਆ ਅੰਦਾਜ਼ੇ ਨਾਲ ਦੇਖ ਕੇ ਮੰਮੀ ਥੋੜਾ।
ਇਹਦੇ 'ਚ ਨਾ ਥੋੜਾ ਜਿਹਾ ਮੈਨੂੰ ਔਖਾ ਲੱਗਦਾ ਰਲਾਉਣਾ। ਮੈਂ ਪੰਗਾ ਤਾਂ ਲਈ ਬੈਠੀ।
ਇਹ ਇਹਦੇ ਚ ਔਖਾ ਰਲਣਾ, ਥੱਲੇ ਤੱਕ ਹੱਥ ਵੱਜਣਾ।
ਹੋਰ ਓਹੋ,
ਦੇਖੀ ਦੇਖੀ ਦੇਖੀ, ਕੋਈ ਨਾ ਕੋਈ ਨਾ।
ਉਹ ਉੱਥੇ ਫਿਰਦੀ ਆ, ਉਹ ਮੋਟਰਸਾਈਕਲ ਕੋ ਫਿਰਦੀ।
ਮਿਰਚਾਂ ਕਿੰਨੀਆਂ ਤੇਜ਼ ਆ, ਹੱਥ ਪਰ ਲੜਦੀਆਂ।
ਮੋਟਰਸਾਈਕਲ ਗਰਮ ਹੋਣਾ।
ਅਜੇ ਬੇਸਣ ਤੇਰਾ ਘੱਟ ਲੱਗਦਾ ਮੈਨੂੰ।
ਨਹੀਂ ਉਹ ਤਾਂ ਹੈਗਾ ਏ।
ਹੂੰ
ਪਾਓ
ਮੋਟਰਸਾਈਕਲ ਇੱਧਰ ਕਾਹਨੂੰ ਖਲਾਰਿਆ?
ਪਾਓ ਪਾਓ ਬੇਸਣ ਆ ਪਿਆ ਜੀ।
ਆਹ ਡੱਬੇ 'ਚ ਪਿਆ ਮੰਮੀ।
ਨੂਨ ਪੁੱਤ ਐ ਨਹੀਂ ਤਾਂ ਘੋਲਣਾ ਤਾਂ ਪਹਿਲਾਂ ਬੇਸਣ ਚ ਘੋਲ, ਨੂਨ ਤੇਰੇ ਅਲੱਗ ਹੋ ਉਹਨਾਂ ਚ ਹੋ ਜਾਣਾ।
ਜਿਹੜੀਆਂ ਗੋਭੀਆਂ 'ਚ
ਵਿੱਚ ਵੜ ਜਾਣਾ ਨੂਣ।
ਕੱਲੇ ਕੱਲੇ ਨੂੰ ਨੂਣ ਦੇ ਦੂੰਗੇ ਆਪਾਂ।
ਇਹਨਾਂ 'ਚ ਵਿੱਚ ਪਤਾ ਕਿਆ ਹੋਣਾ, ਹੁਣ ਇਹ ਵਿੱਚ ਰਲ ਜਾਣਾ, ਇਹ ਇਕੱਲੀ ਇਕੱਲੀ 'ਚ ਜ਼ਿਆਦਾ ਭੱਜ ਜਾਣਾ।
ਹੂੰ
ਨਹੀਂ, ਐ ਤਾਂ ਮੈਂ ਉੱਪਰ ਥੱਲੇ ਸਾਰਾ ਹੀ ਕਰਤਾ।
ਪਿਆ ਕਰਤਾ ਹੋਵੇ, ਹੁਣ ਦੇਖਦੇ ਆ ਮੈਂ ਕਹਿੰਦਾ ਵਿੱਚ ਬਣ ਗਿਆ ਗੁੜ।
ਵਿੱਚ ਵੜ ਜਾਣਾ ਨਾ ਨੂਣ।
ਮੇਰੀ ਲਾਜ ਰੱਖਣੀ ਆ।
ਮੈਂ ਦੱਸ।
ਲੈ ਫੜ, ਗਲਤ ਸਾਬਤ ਤਾਂ।
ਮੰਮੀ ਨੇ ਕੁਛ ਕਰਿਆ ਹੋਣਾ ਤਾਂ ਹੀ ਮੰਮੀ ਨੇ ਕਿਹਾ ਉਹ, ਤਾਂ ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਮੈਨੂੰ ਵੀ ਟਰਾਈ ਕਰਨ ਦੋ।
ਲਓ ਜੀ, ਤੇਲ ਆਪਣਾ ਹੋ ਰਿਹਾ ਹੁਣ ਗਰਮ। ਪ੍ਰੋਜੈਕਟ ਆਪਾਂ ਸਾਰਾ ਬਾਹਰ ਹੀ ਕੱਢ ਲਿਆ, ਕਿਉਂਕਿ ਪਕੌੜਿਆਂ ਪਕੌੜਿਆਂ ਵਾਲਾ ਕੰਮ ਤਾਂ ਬੈਠ ਕੇ ਕੱਢ ਹੋਵੇ ਨਾ ਫੇਰ ਇਹ ਨਜ਼ਾਰਾ, ਅੰਦਰ ਖੜ ਕੇ ਗੈਸ ਪਰ ਨਹੀਂ ਕੰਮ ਲੋਟ ਆਉਂਦਾ।
ਹੂੰ ਤਸੱਲੀ ਆਉਣ ਵਾਲੇ।
ਹਾਂ, ਇੱਥੇ ਨਾਲੇ ਆਏ ਆ ਵੀ ਤੇਜ਼ ਨਿਕਲ ਜਾਣੇ ਕਿ ਨਹੀਂ, ਅੰਦਰ ਨਿਕਲਣੇ ਹੌਲੀ।
ਹੂੰ ਹੂੰ
ਉਰੇ ਆਏ ਭੱਠੀ ਬੜੀ ਐ, ਪੰਜ ਮਿੰਟ ਮਾ ਅਸੀਂ ਪਕੌੜੇ ਕੱਢ ਕੇ ਮਾਰਨੇ, ਕਿੰਨੇ ਕੁ ਨਿਕਲਣੇ ਆ।
ਹਾਂ, ਮਾਰਨੇ ਕਾਤੇ ਖਿਲਾਉਣੇ ਕਹਿ ਦਿੰਦੇ ਆ, ਉਹ ਪੰਜਾਬੀਆਂ ਦੀ ਭਾਸ਼ਾ ਇਹ।
ਕੱਢ ਕੇ ਕੱਢ ਕੱਢ ਕੇ ਪਤੀਲੇ 'ਚ ਮਾਰਨੇ।
ਉਹ ਗੱਲ ਕਰਦੀ ਪੰਜਾਬੀਆਂ ਦੀ ਭਾਸ਼ਾ ਇਹ, ਮਾਰਨਾ ਆਪਾਂ ਨੇ ਕਰਕੇ ਮਾਰਨਾ ਸਾਰਾ ਕੁਝ।
ਹਾਂ, ਫੇਰ ਖਿਲਾਉਂਗੇ ਭਾਈ, ਫੇਰ ਖਿਲਾਉਣੇ ਤਾਂ ਚੱਲ ਪਿਆਰ ਨਾਲ ਆ, ਪਕੌੜੇ ਹੁਣ ਕੱਢ ਕੇ ਇਹਦੇ 'ਚ ਮਾਰਨੇ ਪਤੀਲੇ 'ਚ, ਮੇਰੇ ਕਹਿਣ ਦਾ ਮਤਲਬ। ਤੇ ਤੇਲ ਦੀ ਆਵਾਜ਼ ਆ ਰਹੀ ਆ
ਚੱਲ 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 ਚੱਲ।
ਗਰਮ ਹੋਣ ਦੀ। ਹੈਂ
ਮੈਂ ਵੀ ਜੇਠੀ, ਹਰਗੁਣ ਵੀ ਜੇਠੀ, ਨੂਰ ਵੀ ਜੇਠੀ, ਮੰਮੀ ਵੀ ਜੇਠੀ।
ਹੂੰ ਹੂੰ ਹੂੰ
ਮੰਮੀ ਜੇਠੀ ਆ, ਮੰਮੀ ਬੜੇ ਆ।
ਨਹੀਂ, ਮੰਮੀ ਮਾਮਾ ਬੜਾ ਹੁੰਦਾ।
ਦੀਦੀ ਜੇਠੀ, ਬੜਾ ਵੀਰ ਜੇਠਾ।
ਹੂੰ ਜੇ ਜੇਠੇ ਦਾ ਕਿਆ ਚੱਕਰ ਆ?
ਨਹੀਂ ਵੀਰ ਨਹੀਂ, ਜੇਠਾ ਹੁੰਦਾ ਵੀ ਤੇਲ ਮੂਹਰੇ ਜਿਹੜਾ ਕੋਈ ਬੋਲਦਾ ਜਲਦਾ ਤੇਲ, ਜੇਠਾ ਬੰਦਾ।
ਹਾਂ, ਤੇਲ ਫਿਰ ਜਲਦਾ ਏ, ਫਿਰ ਤੂੰ ਸਾਈਡ ਹੋ ਜਾ, ਕਾਹਨੂੰ ਤੇਲ ਜ਼ਿਆਦਾ ਫੂਕਣਾ।
ਬਣਾਊਗਾ ਕੌਣ? ਬਣਾਊਗਾ ਕੌਣ?
ਚਲੋ ਜੀ, ਇਹ ਤਾਂ ਸਿਆਣਿਆਂ ਦੀਆਂ ਭਾਈ ਕਹਿਣ ਦੀਆਂ ਗੱਲਾਂ। ਤੇ ਆਪਣਾ ਹੁਣ ਕੰਮ ਸਾਰਾ ਰੈਡੀ ਆ, ਪਤੀਲਾ ਆਪਾਂ ਨੇ ਰੱਖ ਲਿਆ, ਇਹਦੇ 'ਚ ਕੱਢ ਕੇ ਪਕੌੜੇ ਇਹਦੇ 'ਚ ਰੱਖਣੇ ਆ। ਤੇ ਥੋੜਾ ਜਿਹਾ ਪਾ ਕੇ ਦੇਖਣਾ ਤਾਂ ਹਜੇ ਹਜੇ ਨਹੀਂ ਹੋਇਆ ਲੱਗ।
ਕੋਈ ਨਹੀਂ, ਹਲੇ ਮਾੜਾ ਜਿਹਾ ਹੋਣ ਦੋ। ਇਹ ਪਹਿਲਾਂ ਵੱਡ ਵਡੇਰਿਆਂ ਦੇ ਨਾਂ ਪਰ ਉੱਪਰ ਗੇਰ ਦੇਣਾ
ਹੂੰ ਤੇ ਤੇਲ ਹਜੇ ਘੱਟ ਗਰਮ ਆਪਣਾ,
ਥੋੜਾ ਜਿਹਾ। ਮੈਂ ਕਹਿੰਦੀ ਹੋਰ ਤੇਜ਼ ਕਰ ਦੋ ਜੀ, ਕਿ ਨਹੀਂ ਜੀ?
ਤੇ ਤੇਜ਼ ਕਰ ਦਵਾਂ, ਤੇਜ਼ ਕਰ ਦਵਾਂ।
ਹਾਂਜੀ, ਥੋੜਾ ਜਿਹਾ ਘਟਾਓ, ਬਸ ਬਸ।
ਲਓ ਜੀ ਭਾਈ, ਭੱਠੀ ਜ਼ਿਆਦਾ ਤੇਜ਼ ਕਰੀ ਵੀ ਦਾ ਵੀ ਨਾ ਕੋਈ ਫਾਇਦਾ ਨਹੀਂ ਜੈਸਮੀਨ।
ਨਹੀਂ ਹੈ ਨਹੀਂ।
ਜਿਹੜਾ ਹਲਵਾਈ ਆਪਣੇ ਮਾਲਾ ਆਇਆ ਪਤਾ ਨਾ, ਉਹ ਕਹਿੰਦਾ ਮੈਂ ਇੱਕ ਕਿੰਨਾ ਕਹਿੰਦਾ ਤਾਂ ਭਾਈ, ਕਹਿੰਦਾ ਲਗਾਤਾਰ ਇੱਕ ਸਿਲੰਡਰ ਮੈਂ, ਹੁਣ ਮੇਰੇ ਯਾਦ ਨਹੀਂ ਯਾਰ, ਅਠਾਰਾਂ ਘੰਟੇ ਪਤਾ ਨਹੀਂ ਕਿੰਨਾ ਕਹਿੰਦਾ ਤਾ, ਪਤਾ ਨਹੀਂ ਅੱਠ ਘੰਟੇ ਕਹਿੰਦਾ ਤਾ, ਕੁਛ ਕਹਿੰਦਾ ਤਾ, ਕਹਿੰਦਾ ਲਗਾਤਾਰ ਚਲਾ ਦੂੰ।
ਕਹਿੰਦਾ ਉਈਓ ਲਿਖ ਦਿੰਦੇ ਹਲਵਾਈ ਦਾ ਹੁਣ ਸਿਲੰਡਰ। ਮਾਲਾ ਵਾਲੇ ਹਲਵਾਈ ਦੀ ਗੱਲ ਆ ਇਹ, ਉਹ ਬੰਦੇ ਦਾ ਤਜਰਬਾ ਹੈਗਾ ਤਾਂ ਇਹੋ ਜਿਹੀ ਗੱਲ ਨਹੀਂ। ਕਹਿੰਦਾ ਜਦ ਹੁਣ ਭੱਠੀ ਉੱਪਰ ਰੱਖ ਕੇ ਹੈਂ ਭੱਠੀ ਦੇ ਉੱਪਰ ਉਦਾਂ ਆਵਾ ਗਾਉਣੇ ਗੈਸ ਛੱਡ ਦੇਣੀ, ਕਹਿੰਦਾ ਫਿਰ ਤਾਂ ਆਪੇ ਫੂਕਣੀ ਆ ਫਾਲਤੂ ਗੈਸ।
ਹਾਂ।
ਕਹਿੰਦਾ ਉਨੀ ਕੁ ਗੈਸ ਛੱਡੋ ਜਿੰਨੀ ਕੁ ਆਪਾਂ ਨੂੰ ਲੋੜ ਆ।
ਹੂੰ, ਪਰ ਇੱਕ ਗੱਲ ਹੈਗੀ ਹੈ ਨਾ, ਜਿੰਨੀ ਗੈਸ ਛੱਡੂਗੀ ਉਨੀ ਚੀਜ਼ ਛੇਤੀ ਬਣਦੀ, ਫਿਰ ਉਹਦਾ ਮਤਲਬ ਕਿਆ?
ਕਹਿੰਦਾ ਕੰਮ ਛੇਤੀ ਨਹੀਂ ਬਣਨੀ, ਉਨੇ ਕੁ ਟਾਈਮ ਨਾਲੇ ਆ ਜ਼ਿਆਦਾ। ਹੁਣ ਮੇਰੀ ਗੱਲ ਸੁਣ, ਆਪਾਂ ਨੇ ਗੈਸ ਜ਼ਿਆਦਾ ਛੱਡਤੀ, ਲਾਟਾਂ ਪੈਣੀਆਂ ਕੜਾਹੀ ਦੇ ਉੱਪਰ ਨੂੰ, ਕੰਮ ਤਾਂ ਥੱਲੇ ਵਾਲੀ ਅੱਗ ਨਹੀਂ ਕਰਨਾ ਜਿਹੜੀ ਥੱਲੇ ਬਲਦੀ ਆ, ਉੱਪਰ ਵਾਲੀਆਂ ਲਾਟਾਂ ਨੇ ਕਿਆ ਕਰਨਾ, ਕੁਝ ਵੀ ਨਹੀਂ, ਕਿਉਂਕਿ ਤੇਲ ਤਾਂ ਕੜਾਹੀ ਦੇ ਵਿੱਚ ਵਿੱਚ ਆ।
ਹੂੰ। ਨਹੀਂ, ਹਾਂ ਇਹ ਤਾਂ।
ਉਹਦੇ ਕਹਿਣ ਦਾ ਮਤਲਬ ਆਏ ਗੈਸ ਹਿਸਾਬ ਦੀ ਛੱਡੋ ਜਿੰਨੀ ਕੁ ਆਪਾਂ ਨੂੰ ਲੋੜ ਆ।
ਹੂੰ। ਰਾਈਟ।
ਵੀ ਜੇ ਆਪਾਂ ਉਈਓ ਲਾਟਾਂ ਕਢਾ ਦਈਏ, ਇਹਨੇ ਤਾਂ ਉਨੀ ਉਹ ਚ ਬਲੀ ਜਾਣਾ, ਇਹਦਾ ਕਿ ਇਹਨੇ ਕਿਆ ਜਵਾਬ ਦੇਣਾ, ਉਹਨੇ ਗੈਸ ਚੱਕ ਦੇਣਾ ਜਲਦੀ।
ਹੂੰ।
ਆਹ ਚੱਕਰ ਆ।
ਬਣ ਗਿਆ ਦੇਖੋ ਤਾਂ।
ਬਣ ਗਿਆ ਭਾਈ ਪਕੌੜਾ।
ਇਹ ਇਹਨੇ ਇੱਧਰ ਰੱਖ ਲੈਣਾ, ਠੰਡਾ ਹੋ ਕੇ ਉੱਪਰ ਗੇਰਨਾ ਇਹ।
ਹਾਂ
ਫੜੋ ਜੀ। ਹਾਂ,
ਲਿਆਓ ਜੀ, ਮੈਂ ਹੁਣ ਕਰ ਲਵਾਂ ਗਾਹਾਂ ਨੂੰ ਫਿਰ ਕੁਰਸੀ। ਹੈਂ, ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ ਭਾਈ, ਚੱਲ ਪਿਆ ਕੰਮ ਪਕੌੜਿਆਂ।
ਧਰਤੀ ਨੂੰ ਵੀ ਮਿਲ ਗਿਆ।
ਧਰਤੀ ਨੂੰ ਵੀ ਮਿਲ ਗਿਆ। ਅੱਛਾ ਥੱਲੇ ਵੀ ਗਿਰ ਗਿਆ ਇੱਕ, ਠੀਕ ਆ। ਚੱਲ ਪਿਆ ਜੀ ਕੰਮ ਪਕੌੜਿਆਂ ਵਾਲਾ ਸਾਡਾ ਜੋਰਾਂ ਸ਼ੋਰਾਂ ਤੇ। ਮਾਲਕ ਰੱਖੇ ਸੁੱਖ, ਜਲਦੀ ਪਕੌੜੇ ਬਣ ਕੇ ਹੋ ਜਣੇ ਰੈਡੀ।
ਪਹਿਲਾਂ ਤਾਂ ਵੀਰ ਨੂੰ ਖਿਲਾਉਣੇ ਆ। ਭਾਜੀ ਕੌਲੀ ਲਿਆਓ, ਕਰਕੇ ਦੱਸਿਓ ਨੂਣ ਮਿਰਚ। ਭਾਜੀ ਐਨ ਐਕੂਰੇਟ ਦੱਸਦੇ ਹੁੰਦੇ ਆ।
ਨਾਲੇ ਨੂਣ ਮਿਰਚ ਪਤਾ ਲੱਗ ਜੂਗਾ ਬਾਈ। ਲਿਆਈ ਕੋਲੀ। ਹੇ ਬਸ ਫਿਰ ਰੁਕ ਜਾ ਹਜੇ, ਜੇ ਨੂਣ ਮਿਰਚ ਦੇਖਣਾ ਬਹੁਤ।
ਕੋਈ ਨਹੀਂ, ਇੱਕ ਬੂਰ ਤਾਂ ਕੱਢਣਾ ਹੀ ਪੈਣਾ।
ਓਹੋ,
ਇੱਕ ਬੂਰ ਤਾਂ ਕੱਢੇ ਦਿੰਨੇ ਆ, ਮੈਂ ਸਮਝ ਗਈ ਤੁਹਾਡੀ ਗੱਲ।
ਜੇ ਨੂਣ ਮਿਰਚ ਜੇ ਘੱਟ ਵੱਧ ਹੋਇਆ ਫੇਰ ਕਿੱਕਣਾ ਪੂਰਾ ਕਰੂੰਗੀ ਤੂੰ
ਨੂਣ ਨਾਲ ਦੀ ਨਾਲ ਦੇ ਦੇਣਾ ਆਪਾਂ ਨੇ।
ਦੱਸ?
ਨੂਣ ਹੱਥ 'ਤੇ ਰੱਖ ਕੇ ਦੇ ਦਈਏ ਜੇ।
ਆਹੋ, ਇੱਕ ਹੱਥ ਨਾਲ ਨੂਣ ਚੱਟੀ ਜਾਓ, ਇੱਕ ਹੱਥ
ਇੱਕ ਬੁੱਕੀ
ਨਹੀਂ, ਇੱਕ ਬਾਈਟ ਪਰ ਹਾਂ
ਪਰ ਰੱਖ ਕੇ।
ਇੱਕ ਬੁੱਕੀ ਇੱਕ ਬੁੱਕੀ
ਸਵਾਦ ਹੈ।
ਹੂੰ
ਪਕੌੜੇ ਦੀ, ਇੱਕ ਨੂਨ ਦੀ।
ਤੇ ਲਓ ਜੀ ਪਕੌੜੇ ਹੁਣ ਆਪਣੇ ਨਿਕਲ ਰਹੇ ਆ। ਗੈਸ ਇਹ ਵੀ ਲਾਲ ਜੀਆਂ ਲਾਟਾਂ ਮਾਰਦਾ, ਇਹ ਵੀ ਮੁੱਕਣੇ ਵਾਲਾ ਹੀ ਆ ਸਿਲੰਡਰ। ਚੱਲ ਸਾਡੇ ਪਕੌੜੇ ਕਢਾ ਦੇਵੇ।
ਹਮ। ਮੇਰੀ ਜਿਹੜੀ ਚੁਕੰਦਰ ਵਾਲੀ ਰੈਸਿਪੀ ਆ, ਉਹ ਤਾਂ ਚਲ ਉਹ ਸਿਲੰਡਰੀ ਪਰ ਵੀ ਸਰਜੂ।
ਚੱਲ ਉਹ ਤਾਂ ਚੱਲ ਫੇਰ ਵੀ ਬਣ ਜੂਗੀ, ਉਹਦਾ ਨਹੀਂ ਕੋਈ ਰੌਲਾ ਹੈਗਾ। ਤੂੰ ਡੇਲੇ ਕਿਆ ਕੱਢਦੀ?
ਆਪਣਾ ਮਤਲਬ ਕੱਢ ਕੇ ਨਾ ਉਹ ਨਹੀਂ ਕਰੀਦਾ ਹੁੰਦਾ। ਮੇਰਾ ਮਤਲਬ ਨਿਕਲ ਗਿਆ, ਬਸ ਠੀਕ।
ਲੈ ਦੱਸ, ਹੱਦ ਹੋ ਗਈ। ਬਣਾ ਲੂੰਗੇ,
ਮੈਂ ਆਪਣੀ ਮੰਮੀ ਨੂੰ ਖਿਲਾਉਣੀ ਆ ਚੁਕੰਦਰ ਵਾਲੀ ਸਪੈਸ਼ਲ ਰੈਸਿਪੀ। ਹੁਣ ਬੋਲੋ।
ਮੰਮੀ ਨੂੰ ਮੰਮੀ ਨੂੰ ਖਿਲਾ ਦਾਂਗੇ, ਕੋਈ ਗੱਲ।
ਹਾਂ, ਮੰਮੀ ਸਿਲੰਡਰੀ ਅੰਦਰ ਨੂੰ ਲੈਗੀ ਜੇ ਚਾਹੀਦੀ ਹੋਏਗੀ ਚਾਹ ਦਾ।
ਉਹ ਸਿਲੰਡਰ ਫਿਰ ਆਪਾਂ ਨੇ ਚੱਕ ਲਿਆਂਦਾ, ਚਾਹ ਗਰਮ ਕਰਨੀ ਹੋਣੀ, ਸਿਲੰਡਰ ਆਪਾਂ ਨਹੀਂ ਕੱਢ ਲਿਆ ਅੰਦਰ ਤੇ। ਤੂੰ ਆ ਸਿਲੰਡਰ ਭਰਾਉਣੇ ਵਾਲਾ ਪਿਆ, ਉਹ ਮੈਂ ਲੈ ਕੇ ਆਉਂਗਾ ਜਾ ਕੇ।
ਇੰਦਰ ਵੀਰ ਆ ਗਏ ਸਾਡੇ ਕੋਲ ਹੀ ਲੈ ਕੇ।
ਨਾ ਬਾਈ, ਹਾਂ ਆ ਗਿਆ।
ਤਿੰਨ ਚਟਣੀਆਂ ਨਾਲ।
ਹੈਂ, ਤਿੰਨ ਚਟਣੀਆਂ ਨਾਲ।
ਮੈਂ ਤਿੰਨ ਚਟਣੀਆਂ ਨਾਲ।
ਮੈਂ ਲੈ ਕੇ ਆਈ ਗ੍ਰੀਨ ਗ੍ਰੀਨ, ਰੈੱਡ ਤੇ ਦੂਸਰੀ।
ਕਿਹੜੀ ਕਿਹੜੀ ਚਟਣੀ ਆ ਇਹ? ਵਾਹ ਵੀ ਵਾਹ, ਨਜ਼ਾਰੇ ਲੈ ਫੜ ਫਿਰ ਦੇਖ ਕੱਢ ਕੇ ਕਿਆ ਕਹਿੰਦੇ ਪਕੌੜੇ।
ਲਿਆਓ ਜੀ ਆਹ। ਤੇ ਆਹ ਗੇਰੋ ਉੱਪਰ ਮੜਾ ਜਾ।
ਆ ਬੜਾ ਭਾਈ ਬਜ਼ੁਰਗਾਂ ਦਾ ਸਿਰ ਦੀਏ, ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਭਾਈ ਜੀ ਆ ਡੱਬੀ ਹੈਗਾ ਮੰਮੀ, ਡੱਬੀ ਹੈਗੀ ਉਰੀ, ਡੱਬੀ ਫੜਾਈ ਬਾਈ, ਡੱਬੀ ਫੜਾ ਦੇ ਮੰਮੀ ਨੂੰ।
ਡੱਬੀ ਆ ਫੜਾਈ ਹੋਈ ਬਾਟੀ ਡੱਬੀ ਸਿੱਧੀ।
ਲਓ ਭਾਈ ਬਣ ਗਏ ਪਕੌੜੇ ਜੀ, ਬਣ ਗਏ ਪਕੌੜੇ।
ਬਸ ਕੱਢ ਦਵਾਂ, ਬਣ ਗਏ ਹਨਾ?
ਮਾੜੇ ਜੇ ਇੱਕ ਮਿੰਟ ਐ ਹਵਾ ਲਵਾ ਕੇ ਨਾ ਦੁਬਾਰਾ ਫੇਰ ਵਿੱਚ ਛੱਡ ਦੀ, ਸਾਈਡ ਪਰ ਨੂੰ ਕਰ ਲਾ ਸਾਰੇ, ਇੱਕ ਵਾਰ ਥੋੜੀ ਹਵਾ ਲੱਗੇ ਤੇ ਇੱਕ ਵਾਰ ਵਿੱਚ ਛੱਡ ਦੀ ਦੁਬਾਰਾ।
ਗੇਰ ਦਵਾਂ?
ਨਹੀਂ ਲੱਗ ਲੈਣ ਦੇ ਥੋੜੀ ਹਵਾ।